ਮੈਂ ਇਸ ਧਰਤੀ ਨੂੰ ਨਮਸਕਾਰ ਕਰਦਾ। 78 ਦੇ ਵਿੱਚ ਜਦੋਂ ਮੈਂ ਪਹਿਲੀ ਵਾਰ ਇਸ ਕਾਲਜ ਦੇ ਵਿੱਚ ਆਇਆ ਸੀ, ਬੱਚਿਆਂ ਨੂੰ ਦੇਖ ਕੇ, ਕਿਉਂਕਿ ਬੱਚਿਆਂ ਨਾਲ ਸੰਬੰਧ ਰਿਹਾ, ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਰਹੇ ਸਾਰੀ ਜ਼ਿੰਦਗੀ 34-35 ਸਾਲ। ਡਾਕਟਰ ਰਵਿੰਦਰ ਸੰਧੂ ਜੀ ਵੀ ਆ ਗਏ, ਉਹਨਾਂ ਦਾ ਵੀ ਇਸ ਮੰਚ ਤੋਂ ਸਵਾਗਤ ਹੈ। ਅੱਜ ਦੇ ਮੁੱਖ ਮਹਿਮਾਨ ਮਾਨਖੇੜਾ ਸਾਹਿਬ, ਮੇਰੇ ਗੁਰੂ ਜੀ ਨਰੂਲਾ ਸਾਹਿਬ, ਪ੍ਰਿੰਸੀਪਲ ਜੋਤਿਸ਼ਨਾ ਜੀ ਤੇ ਹੈੱਡ ਬਲਜਿੰਦਰ ਜੀ, ਸਾਰੇ ਜਾਣੇ ਪਹਿਚਾਣੇ ਚਿਹਰੇ, ਮੇਰੇ ਸੁਰਿੰਦਰਪ੍ਰੀਤ ਕਨੀਆ ਜੀ, ਮੇਰੇ ਵੀਰ, ਛੋਟੇ ਵੀਰ, ਪਿਆਰੇ ਪਿਆਰੇ, ਪੰਜਾਬੀ ਡਿਪਾਰਟਮੈਂਟ ਸਾਰਾ, ਬੱਚੇ। ਤੇ ਕੱਲ੍ਹ ਹੀ ਮੈਸੇਜ ਮੈਨੂੰ ਮਿਲਿਆ ਸਾਡੇ ਭਾਸ਼ਾ ਅਫਸਰ ਸਾਹਿਬ ਦਾ, ਪਰਸੋਂ ਦੀ ਗੱਲ ਹੈ, ਤੇ ਉਹਨਾਂ ਨੇ ਕਹਿੰਦੇ ਤੁਸੀਂ ਐਜ਼ ਏ ਕਵੀ ਦੇ ਤੌਰ ਤੇ, ਮੈਂ ਕਿਹਾ ਵੀ ਮੈਂ ਕਵੀ ਤਾਂ ਘੱਟ ਆ, ਮੈਂ ਗੱਲਬਾਤ ਜ਼ਿਆਦਾ ਕਰ ਲੂੰਗਾ, ਫਿਰ ਵੀ ਜੋ ਤੁਸੀਂ ਕਹਿੰਦੇ ਹੋ, ਕਿਉਂਕਿ ਮੇਰਾ ਜਿਹੜਾ ਵਰਕ ਹੈ ਸਾਰਾ ਬੁੱਕਸ ਦਾ, ਉਹ ਪਰਦਾ ਨਾਟਾਂ ਦੇ ਉੱਪਰ ਹੈ, ਸਕਰੀਨ ਪਲੇ ਦੇ ਉੱਪਰ ਹੈ। ਚਲੋ ਫਿਰ ਵੀ ਉਹਨਾਂ ਨੇ ਹੁਕਮ ਲਾਇਆ ਹੈ, ਕਵਿਤਾ ਕਹਾਂਗਾ, ਸ਼ਾਇਦ ਥੋੜ੍ਹੀ ਜਿਹੀ ਤਰੰਨਮ ਦੇ ਵਿੱਚ ਵੀ ਕਹਾਂ, 2-4 ਮਿੰਟ ਤੁਹਾਡੇ ਲਵਾਂਗਾ। ਕਵਿਤਾ ਹੈ, ਕੀ ਪਾਬੰਦੀ ਹੈ। ਚਲੋ ਬਾਤ ਤਾਰਿਆਂ ਦੀ ਪਾਈਏ, ਕੀ ਪਾਬੰਦੀ ਹੈ। ਚਲੋ ਬਾਤ ਤਾਰਿਆਂ ਦੀ ਪਾਈਏ, ਕੀ ਪਾਬੰਦੀ ਹੈ। ਲੱਗਦੇ ਹੱਥ ਚੰਨ ਤੇ ਜਾ ਆਈਏ, ਕੀ ਪਾਬੰਦੀ ਹੈ। ਚਲੋ ਬਾਤ ਤਾਰਿਆਂ ਦੀ ਪਾਈਏ, ਕੀ ਪਾਬੰਦੀ ਹੈ। ਲੱਗਦੇ ਹੱਥ ਚੰਨ ਤੇ ਜਾ ਆਈਏ, ਕੀ ਪਾਬੰਦੀ ਹੈ। ਸੁਪਨਿਆਂ ਤੇ ਅਧਿਕਾਰ ਨਹੀਂ ਹੋਇਆ ਅਜੇ ਦੁਸ਼ਮਣ ਦਾ। ਸੁਪਨਿਆਂ ਤੇ ਅਧਿਕਾਰ ਨਹੀਂ ਹੋਇਆ ਅਜੇ ਦੁਸ਼ਮਣ ਦਾ। ਲੱਗਦੇ ਹੱਥ ਇੱਕ ਸੁਪਨਾ ਲੈ ਆਈਏ, ਕੀ ਪਾਬੰਦੀ ਹੈ। ਲੱਗਦੇ ਹੱਥ ਸੁਪਨਾ ਲੈ ਆਈਏ, ਕੀ ਪਾਬੰਦੀ ਹੈ। ਮੁੜਕਾ ਮੇਰਾ ਹੈ, ਜਿੱਥੇ ਚਾਹਾਂ ਡੋਲਾਂਗਾ। ਮੁੜਕਾ ਮੇਰਾ ਹੈ, ਜਿੱਥੇ ਚਾਹਾਂ ਡੋਲਾਂਗਾ। ਚਲੋ ਮੱਥਾ ਪੱਥਰਾਂ ਨਾਲ ਲਾਈਏ, ਕੀ ਪਾਬੰਦੀ ਹੈ। ਚਲੋ ਮੱਥਾ ਪੱਥਰਾਂ ਨਾਲ ਲਾਈਏ, ਕੀ ਪਾਬੰਦੀ। ਹਾਂ, ਸੇਕਦੇ ਰਹੇ ਹਾਂ ਸਿਵੇ ਤਨ ਦੀ ਠੰਡ ਲਾਹੁਣ ਲਈ। ਸੇਕਦੇ ਰਹੇ ਹਾਂ ਸਿਵੇ ਤਨ ਦੀ ਠੰਡ ਲਾਹੁਣ ਲਈ। ਚਲੋ ਸ਼ਮਸ਼ਾਨ ਜਾ ਆਈਏ, ਕੀ ਪਾਬੰਦੀ ਹੈ। ਚਲੋ ਸ਼ਮਸ਼ਾਨ ਜਾ ਆਈਏ, ਕੀ ਪਾਬੰਦੀ ਹੈ। ਚਲੋ ਸ਼ਮਸ਼ਾਨ ਜਾ ਆਈਏ, ਕੀ ਪਾਬੰਦੀ ਹੈ। ਇਹ ਕਵਿਤਾ ਸੀ ਮੇਰੀ, ਕੀ ਪਾਬੰਦੀ ਹੈ।